ਯੋ ਬੋਲੇ ਸੋਨ ਰਪੈ ਕਬੂਲ ਵਾਲਮੀਕੀ ਮਾਨਾਰਾਜ ਕੀ ਜੈ ਜੈ ਵਾਲਮੀਕੀ ਜੀ ਜੈ ਗੁਰੂ ਗਿਆਨਾ ਦੀ ਜੈ ਪੀ ਜੈ ਭਾਰਤ ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਪੁਰਸ਼ ਬਾਬਾ ਨਿਸ਼ਕਰਨਾਥ ਸ਼ੇਰਗਿੱਲ ਕੀ ਕੌਮੀ ਚੇਅਰਮੈਨ ਰਜਿਸਟਰਡ ਭਾਰਤ ਜਿੰਨਾ ਵੱਲੋਂ 17 ਤਰੀਕ ਨੂੰ ਤਰਨਤਾਰਨ ਵਿਖੇ ਇੱਕ ਧਰਮਾ ਉਲੀਕਿਆ ਗਿਆ ਸੀਗਾ ਜਿਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਹੋ ਚੁੱਕੀ ਹੈ ਉਹਨਾਂ ਨੇ ਯਕੀਨ ਤੋਂ ਆਇਆ ਵਾ ਕਿ ਇਹ ਜਿਹੜਾ ਸਰਪੰਚੀ ਦਾ ਸਰਕੀਟ ਟੇਕ ਹੈਗਾ ਵਾ ਉਹ ਕੱਲ ਨੂੰ ਤੁਹਾਨੂੰ ਲਾਗੂ ਕਰ ਦਿੱਤਾ ਜਾਊਗਾ ਉਸ ਦੇ ਸਬੰਧ ਵਿੱਚ ਇਹ ਧਰਨਾ ਪੋਸਟਪੋਨ ਕਰ ਦਿੱਤਾ ਗਿਆ ਹੈ ਸੋ ਸਾਰਿਆਂ ਸਾਥ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਵਾ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਹੋਇਆ ਵਾ ਪੇਟ ਢੰਡ ਤੋਂ ਜੋ ਸਰਪੰਚ ਸਾਹਿਬ ਨੇ ਨਾਲ ਇਹ ਧੱਕਾ ਹੋਇਆ ਸੀਗਾ ਉਹ ਤੱਕ ਉਹ ਦੇ ਸਬੰਧ ਵਿੱਚ ਆਪਾਂ 17 ਤਰੀਕ ਨੂੰ ਧੰਨਵਾਦ ਦੇ ਜਾ ਰਹੇ ਸੀਗੇ ਉਸ ਦੇ ਸਬੰਧ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋ ਚੁੱਕੀ ਹੈ ਕੱਲ ਨੂੰ ਆਪਾਂ ਨੂੰ ਉ ਸਰਪੰਚੀ ਦਾ ਜੇਤੂ ਸਰਟੀਫਿਕੇਟ ਪ੍ਰਾਪਤ ਹੋਣਾ ਹ ਉਸ ਦੇ ਸਬੰਧ ਵਿੱਚ ਇਸ ਨੂੰ ਪੋਸਟਪੋਨ ਕੀਤਾ ਜਾ ਰਿਹਾ ਹੈ ਜੈ ਹਰ ਮੀ ਕੀ ਜੀ ਜੈ ਕਰੋ ਗਿਆਨਾ